ਭਾਰਤ ਉੱਤੇ ਪਹਿਲੇ ਮੁਸਲਮਾਨ ਹਮਲਾਵਰ ਦੀ ਮੌਤ ਕਿਵੇਂ ਹੋਈ, ਉਹਦਾ ਅੰਤ ਕਿਵੇਂ ਹੋਇਆ, ਅੱਜ ਆਪਾਂ ਇੱਕ ਖਾਸ ਵਿਸ਼ੇ ਤੇ ਗੱਲਬਾਤ ਕਰਾਂਗੇ। ਉਹ ਕੌਣ ਸੀ ਹਮਲਾਵਰ? ਉਹਦਾ ਨਾਂ ਸੀਗਾ Muhammad bin Qasim. ਇਹ ਪਹਿਲਾ ਮੁਸਲਮਾਨ ਹਮਲਾਵਰ ਸੀ ਜਿਹਨੇ raja dahir ਨੂੰ sindh ਵਾਲੇ ਪਾਸੇ ਹਰਾ ਕੇ ਮੁਸਲਮਾਨ ਰਾਜ ਦੇ ਲਈ ਰਾਹ ਖੋਲ੍ਹਤਾ ਸੀ ਹਿੰਦੁਸਤਾਨ ਦੇ ਉੱਤੇ। ਇਉਂ ਕਹਿ ਸਕਦੇ ਹਾਂ ਕਿ ਉਹਨੇ ਹਮਲਾ ਕਰਕੇ ਉਦੋਂ ਬਾਅਦ ਵਿੱਚ ਆਉਣ ਵਾਲੇ ਮੁਸਲਮਾਨਾਂ ਲਈ ਇੱਕ ਰਾਹ ਤਿਆਰ ਕਰਤਾ ਸੀਗਾ। ਵੇਲਾ ਸੀਗਾ ਸੱਤ ਸੌ ਗਿਆਰਾਂ ਈਸਵੀ ਦਾ, ਜਦੋਂ Muhammad bin Qasim ਨੇ ਭਾਰਤ ਉੱਤੇ ਹਮਲਾ ਕੀਤਾ ਸੀ, ਐਂ ਕਹਿ ਲਈਏ sindh ਉੱਤੇ ਹਮਲਾ ਕੀਤਾ ਸੀ। sindh ਉੱਤੇ raja dahir ਦਾ ਰਾਜ ਹੁੰਦਾ ਸੀ ਤੇ Muhammad bin Qasim ਨੂੰ ਦੋ ਕੁੜੀਆਂ ਨੇ ਕਤਲ ਕਰਵਾਤਾ ਸੀਗਾ। ਇਹ ਆਪਾਂ ਖਾਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ ਵੀ ਇਹ ਵੱਡੇ ਵੱਡੇ ਸੁਲਤਾਨਾਂ ਦੇ ਅੰਤ ਕਿਵੇਂ ਹੋਏ। ਅੱਜ ਉਸੇ ਲੜੀ ਦੇ ਦੌਰਾਨ ਆਪਾਂ Muhammad bin Qasim ਦੀ ਗੱਲਬਾਤ ਕਰਾਂਗੇ ਵੀ ਕਿਵੇਂ ਇਸ ਸੁਲਤਾਨ ਦਾ ਅੰਤ ਹੋਇਆ। ਗੱਲ ਸੀਗੀ ਖਲੀਫੇ ਦਾ ਰਾਜ ਸੀਗਾ ਸੱਤ ਸੌ ਚੌਦਾਂ ਦਾ ਵੇਲਾ, ਤਾਂ ਉਸ ਸਮੇਂ sindh ਦਾ ਚਾਰਜ ਸੀਗਾ ਇਹਦੇ ਕੋਲ, Muhammad bin Qasim ਕੋਲੇ। ਤਾਂ ਜਿਹੜਾ ਨਵਾਂ ਖਲੀਫਾ ਬਣਿਆ ਉਹਦੀ ਲਾਗ ਡਾਟ ਸੀ ਪੁਰਾਣੇ ਖਲੀਫੇ ਦੇ ਨਾਲ, ਤੇ ਪੁਰਾਣੇ ਖਲੀਫੇ ਦਾ ਰਿਸ਼ਤੇਦਾਰ ਸੀ Muhammad bin Qasim, ਉਹ ਵੀ ਆਪਸ ਵਿੱਚ ਲੱਗਦੀ ਸੀ ਇਹਨਾਂ ਦੀ। ਤਾਂ ਨਵੇਂ ਬਣੇ ਖਲੀਫਾ ਨੇ Muhammad bin Qasim ਤੋਂ sindh ਦਾ ਚਾਰਜ ਵਾਪਸ ਲੈ ਲਿਆ ਵੀ ਤੂੰ ਇੱਥੋਂ ਦਾ ਹੁਣ ਗਵਰਨਰ ਨਹੀਂ ਰਹੇਗਾ। ਉਦੋਂ ਖਲੀਫਿਆਂ ਦੀ ਚੱਲਦੀ ਹੁੰਦੀ ਸੀਗੀ। ਤਾਂ ਉਦੋਂ ਬਾਅਦ ਦੇ ਵਿੱਚ ਕੀ ਹੋਇਆ ਕਿ ਜਦੋਂ ਚਾਰਜ ਲੈ ਲਿਆ ਤੇ ਬ੍ਰਾਹਮਣਾਬਾਦ ਦੇ ਕਿਲੇ ਦੇ ਵਿੱਚੋਂ ਜਦੋਂ raja dahir ਦੀ ਮੌਤ ਹੋ ਗਈ ਤਾਂ ਬ੍ਰਾਹਮਣਾਬਾਦ ਦੇ ਕਿਲੇ ਦੇ ਵਿੱਚੋਂ raja dahir ਦੀਆਂ ਦੋ ਕੁੜੀਆਂ ਫੜੀਆਂ ਗਈਆਂ ਸੀ। ਉਹਨਾਂ ਕੁੜੀਆਂ ਨੂੰ ਪੇਸ਼ ਕੀਤਾ ਗਿਆ iran ਖਲੀਫਾ ਦੇ ਅੱਗੇ ਪੇਸ਼ ਕੀਤਾ ਗਿਆ। ਤਾਂ ਜਦੋਂ ਉਹ ਕੁੜੀਆਂ ਨੇ ਵੀ ਇੱਕ ਚਾਲ ਚੱਲੀ, ਉਹਨਾਂ ਨੇ ਖਲੀਫਾ ਨੂੰ ਦੱਸਿਆ ਵੀ ਅਸੀਂ ਤਾਂ ਤੇਰੇ ਕਾਬਲ ਨਹੀਂ ਰਹੀਆਂ, ਵੀ Muhammad bin Qasim ਨੇ ਤਾਂ ਸਾਡੇ ਨਾਲ ਬੇਪਤੀ ਕੀਤੀ ਆ, ਉਹਨੇ ਸਾਡੇ ਨਾਲ ਮਤਲਬ ਜੋ ਇੱਕ ਦੁਰਵਿਹਾਰ ਕੀਤਾ, ਉਹਨੇ ਸਾਡੀ ਇੱਜ਼ਤ ਨੂੰ ਹੱਥ ਪਾਉਣ ਵਾਲੀ ਗੱਲ ਕੀਤੀ ਆ। ਤਾਂ ਖਲੀਫਾ ਨਾਰਾਜ਼ ਹੋ ਗਿਆ ਸਖਤੀ ਦੇ ਨਾਲ ਵੀ ਇਹ ਚੀਜ਼ ਕਿਵੇਂ ਹੋ ਸਕਦੀ, ਵੀ ਮੇਰੇ ਆਪ ਤੋਂ ਬਾਹਰ ਕਿਵੇਂ ਖਲੀਫਾ ਉਹ Muhammad bin Qasim ਚੱਲ ਸਕਦਾ ਵਾ। ਤਾਂ ਉਹਨੇ ਫਿਰ ਉੱਥੋਂ ਖਲੀਫੇ ਵੀ ਇਹ ਜਿਹੇ ਸੀ, ਉਹਨਾਂ ਨੇ ਵੀ ਕੋਈ ਬੜਾ ਸੋਚਿਆ ਸਮਝਿਆ ਨਾ ਤਾਂ ਹੁਕਮ ਜਾਰੀ ਕਰਤਾ। ਹੁਕਮ ਜਾਰੀ ਇਹ ਕੀਤਾ ਕਿ Muhammad bin Qasim ਨੂੰ ਫੜੋ, ਫੜ ਕੇ ਕਤਲ ਕਰੋ, ਕਤਲ ਕਰਕੇ ਉਹਨੂੰ ਚਮੜੇ ਦੇ ਵਿੱਚ ਲਪੇਟ ਕੇ ਲੱਕੜੇ ਦੇ ਬਕਸੇ 'ਚ ਪਾ ਕੇ ਮੇਰੇ ਅੱਗੇ ਪੇਸ਼ ਕਰੋ। ਚਲੋ ਸਮਾਂ ਬੀਤਿਆ ਤਾਂ ਸਮਾਂ ਪਾ ਕੇ ਸਫ਼ਰ ਦੌਰਾਨ ਉੱਥੇ Muhammad bin Qasim ਨੂੰ ਉਵੇਂ ਹੀ ਬਕਸੇ 'ਚ ਪਾ ਕੇ ਪੇਸ਼ ਕੀਤਾ ਗਿਆ। ਖਤਮ ਸੀ, ਡੈੱਡ ਬੋਡੀ ਸੀ। ਜਦੋਂ ਪੇਸ਼ ਕੀਤਾ ਗਿਆ ਤਾਂ ਕੁੜੀਆਂ ਨੇ ਆਖਿਆ ਅਸੀਂ ਤਾਂ ਆਪਣੇ ਪਿਓ ਦੀ ਮੌਤ ਦਾ ਬਦਲਾ ਲੈ ਲਿਆ। ਖਲੀਫਾ ਕਹਿੰਦਾ ਇਹ ਕੀ ਗੱਲ ਹੋਈ? ਉਹ ਕਹਿੰਦੀ ਵੀ ਇਹਦੇ ਕਾਰਨ ਸਾਡਾ ਰਾਜਾ ਪਿਓ raja dahir ਖਤਮ ਹੋਇਆ ਸੀ, ਅੱਜ ਤਾਂ ਅਸੀਂ ਉਸ ਦੀ ਮੌਤ ਦਾ ਬਦਲਾ ਲੈ ਲਿਆ। ਜਦੋਂ ਇਹ ਗੱਲ ਖਲੀਫਾ ਨੂੰ ਪਤਾ ਲੱਗੀ, ਉਹਨੇ ਫਿਰ ਤੁਰੰਤ ਹੁਕਮ ਦਿੱਤਾ ਵੀ ਇਹਨਾਂ ਕੁੜੀਆਂ ਦੇ ਸਿਰ ਧੜ ਨਾਲੋਂ ਅਲੱਗ ਕਰ ਦਿਓ। ਮਤਲਬ ਉਹ ਕੁੜੀਆਂ ਐਸੀਆਂ ਸੀਗੀਆਂ ਕਿ ਉਹਨੇ ਆਪਣੀ ਪਿਓ ਦੀ ਮੌਤ ਦਾ ਬਦਲਾ Muhammad bin Qasim ਤੋਂ ਲੈ ਲਿਆ ਸੀ, ਜਿਹਨੇ ਮੁਸਲਮਾਨਾਂ ਦੀ ਨੀਂਹ ਰੱਖਤੀ ਸੀ ਹਿੰਦੁਸਤਾਨ ਦੇ ਵਿੱਚ।
ਤਾਂ ਉਸ ਤੋਂ ਬਾਅਦ ਜਿਹੜਾ ਖਲੀਫਾ ਸੀ ਉਹ ਬਹੁਤ ਸ਼ਰਮਿੰਦਾ ਵੀ ਹੋਇਆ, ਪਛਤਾਇਆ ਵੀ, ਕਿਉਂਕਿ ਇਸ ਤੋਂ ਪਹਿਲਾਂ sindh ਉੱਤੇ ਜਿੰਨੇ ਵੀ ਹਮਲੇ ਹੋਏ ਸੀ ਉਹ ਸਾਰੇ ਫੇਲ ਹੋਏ ਸੀ। ਹਜ਼ਾਜ਼ ਬਿਨ ਯੂਸਫ ਉਹਨਾਂ ਦੇ ਹਮਲੇ ਉਹ ਸਾਰੇ ਫੇਲ ਹੋਏ ਸੀਗੇ, ਕਿਸੇ ਨੂੰ ਕਾਮਯਾਬੀ ਨਹੀਂ ਸੀ ਮਿਲੀ। ਤੇ ਇਸੇ ਤਰੀਕੇ ਨਾਲ ਸੱਤ ਸੌ ਗਿਆਰਾਂ ਤੋਂ ਲੈ ਕੇ ਸੱਤ ਸੌ ਚੌਦਾਂ ਦੇ ਵਿੱਚ Muhammad bin Qasim ਦਾ ਅੰਤ ਹੋ ਗਿਆ ਸੀ। Muhammad bin Qasim ਦੇ ਹਮਲਿਆਂ ਦੇ ਨਾਲ ਕੀ ਕੀ ਬਦਲਾਅ ਆ ਗਿਆ ਸੀ? ਉਸ ਤੋਂ ਪਹਿਲਾਂ ਤਾਂ ਵਪਾਰ ਚੱਲਦਾ ਸੀਗਾ, ਅਰਬ iran ਤੱਕ ਇਹ ਵਪਾਰ ਆਪਣੇ ਭਾਰਤ ਦਾ ਆਮ ਹੀ ਚੱਲਦਾ ਹੁੰਦਾ ਸੀ। ਇਹਦੇ ਆਉਣ ਦੇ ਨਾਲ ਕੀ ਹੋਇਆ ਕਿ ਸਿੰਧੀ ਜ਼ੁਬਾਨ ਹੋਂਦ ਵਿੱਚ ਆਈ, ਇੱਕ ਤਾਂ ਇਹ ਫਰਕ ਆਇਆ। ਇਹਦੇ ਨਾਲ ਇਹ ਵੀ ਸੀ ਕਿ ਜਿਹੜੇ ਆਪਣੇ ਭਾਰਤ ਦੀ ਕਹਿ ਸਕਦੇ ਕਿ ਵੈਦਿਕ ਇਲਾਜ ਪ੍ਰਣਾਲੀ ਸੀ, ਇਹ ਅਰਬ ਵਾਲੇ ਪਾਸੇ ਗਈ ਤੇ ਬਹੁਤ ਸਾਰੇ ਭਾਰਤੀ ਗ੍ਰੰਥ ਸੀ, ਇਹਨਾਂ ਦਾ ਅਰਬੀ ਜ਼ੁਬਾਨ ਦੇ ਵਿੱਚ ਅਨੁਵਾਦ ਹੋਇਆ। ਤੇ ਇਹਦੇ ਨਾਲ ਦੀ ਨਾਲ ਅਰਬ ਵਾਲਿਆਂ ਨੂੰ ਦੇਖ ਕੇ ਹੀ ਆਪਣੇ ਭਾਰਤ ਦੇ ਵਿੱਚ ਊਂਠ ਤੇ ਘੋੜੇ ਪਾਲਣ ਦਾ, ਸਿੰਧੀ ਘੋੜੇ ਪਾਲਣ ਦਾ ਰਿਵਾਜ ਚੱਲ ਪਿਆ ਸੀਗਾ। ਸਿੰਧੀ ਘੋੜੇ ਜਿਹਨੂੰ ਕਿਹਾ ਅਰਬੀ ਘੋੜੇ, ਸੌਰੀ ਮਾਫ ਕਰਨਾ, ਅਰਬੀ ਊਂਠ ਤੇ ਅਰਬੀ ਘੋੜੇ ਪਾਲਣ ਦਾ ਰਿਵਾਜ ਚੱਲ ਪਿਆ ਸੀ, ਕਿਉਂਕਿ ਅਰਬ ਦੇ ਵਿੱਚ ਅਰਬੀ ਘੋੜੇ ਸੀ, ਉੱਥੋਂ ਇੱਧਰ ਆਏ ਸੀਗੇ। ਇਸ ਤਰੀਕੇ ਨਾਲ ਹੋਰ ਵੀ ਨਵੀਆਂ ਸੱਭਿਅਤਾਵਾਂ ਆਪਸ ਵਿੱਚ ਵਿਕਸਿਤ ਹੋਈਆਂ। ਇਸੇ ਸਮੇਂ ਦੌਰਾਨ Muhammad bin Qasim ਦੇ ਵੇਲੇ ਇਹ ਵੀ ਦੱਸਿਆ ਜਾਂਦਾ ਵਾ ਬੋਧੀਆਂ ਨੂੰ ਚੰਗੀ ਤਰਜੀਹ ਦਿੱਤੀ ਗਈ ਸੀ, ਤੇ ਵਿੱਚੋਂ ਕੁਝ ਕਾਰਨ ਇਹ ਵੀ ਦੱਸਦੇ ਆ ਵੀ raja dahir ਦੇ ਨਾਲ ਬੋਧੀਆਂ ਦੀ ਘੱਟ ਬਣਦੀ ਸੀ, ਜਿਹੜੇ ਉਸ ਸਮੇਂ ਦੇ ਬੋਧੀ ਵਸਨੀਕ ਸੀ, ਕਿਉਂਕਿ ਉਸ ਬੈਲਟ ਦੇ ਉੱਤੇ ਬੋਧੀਆਂ ਦਾ ਰਾਜ ਸੀਗਾ। ਤਾਂ ਦੱਸਿਆ ਜਾਂਦਾ ਵੀ ਬੋਧੀਆਂ ਨੇ ਵੀ Muhammad bin Qasim ਦੇ ਕਹਿ ਸਕਦੇ ਕਿ ਸਾਥ ਹੀ ਦਿੱਤਾ ਹੋਇਆ, raja dahir ਦਾ ਸਾਥ ਨਹੀਂ ਸੀ ਦਿੱਤਾ। ਜਾਂ ਕਿਉਂਕਿ ਜਦੋਂ ਚੁੱਪ ਰਹਿਣਾ ਵੀ ਇੱਕ ਕਿਸਮ ਦਾ ਕਿਸੇ ਦੇ ਖਿਲਾਫ ਚੱਲਣਾ ਤੇ ਕਿਸੇ ਸਾਥ ਦੇਣ ਵਾਲੀ ਗੱਲ ਹੋ ਜਾਂਦੀ ਆ, ਕਿਉਂਕਿ ਉੱਥੋਂ ਦੇ ਫਿਰ ਜੇਲਰ ਵੀ ਇੱਕ ਬੋਧੀ ਨੂੰ ਬਣਾਇਆ ਗਿਆ ਸੀ ਉਹਨਾਂ ਦੇ ਚੰਗੇ ਵਿਵਹਾਰ ਸਦਕਾ। ਮਤਲਬ ਬੋਧੀਆਂ ਦੇ ਨਾਲ Muhammad bin Qasim ਦੀ ਠੀਕ ਠੀਕ ਕਹਿ ਸਕਦੇ ਆ, ਤੇ Muhammad bin Qasim ਨੇ ਬੋਧੀਆਂ ਨੂੰ ਕਾਫੀ ਤਰਜੀਹ ਦਿੱਤੀ ਸੀ। Raja dahir ਹੁੰਦਾ ਸੀਗਾ sindh ਦਾ ਰਾਜਾ, ਇਹਦੇ ਕੋਲ ਵੀ ਵੱਡੀ ਫੌਜ ਸੀ, ਵੀਹ ਹਜ਼ਾਰ ਦੇ ਕਰੀਬ ਪੈਦਲ ਸੈਨਾ ਸੀਗੀ, ਤਾਂ ਪੰਜ ਹਜ਼ਾਰ ਇਸ ਤੋਂ ਬਿਨਾਂ ਘੋੜਸਵਾਰ ਸੀ, ਇੱਕ ਹਜ਼ਾਰ ਹਾਥੀ ਹੁੰਦਾ ਸੀਗਾ। ਪਰ ਫਿਰ ਵੀ ਇਹਦੀ ਹਾਰ ਹੋ ਗਈ ਸੀ, ਕਿਉਂਕਿ ਜਿਹੜਾ Muhammad bin Qasim ਸੀ ਨਾ, ਜਦੋਂ ਹਾਥੀਆਂ ਦੇ ਲਾਉਣ ਅੱਗੇ ਲੈ ਕੇ ਗਏ ਜੰਗ ਦੇ ਵਿੱਚ, ਤਾਂ Muhammad bin Qasim ਨੇ ਕੀ ਕੀਤਾ ਕਿ ਰੋਗਨ ਸੁੱਟਣੇ ਸ਼ੁਰੂ ਕਰਤੇ, ਰੰਗ ਰੋਗਨ। ਉਹ ਦੇਖ ਕੇ ਹਾਥੀ ਡਰ ਗਏ। ਉਸੇ ਦਰਮਿਆਨ ਹੀ ਫਿਰ raja dahir ਦਾ ਹਾਥੀ ਵੀ ਡਰ ਗਿਆ ਸੀ। ਹਾਥੀ ਡਰ ਕੇ ਪਾਣੀ 'ਚ ਵੜ ਗਿਆ ਤੇ ਰਾਜਾ ਛਾਲ ਮਾਰ ਗਿਆ ਤੇ ਰਾਜਾ ਆ ਗਿਆ ਕਿਲੇ ਦੇ ਵਿੱਚ। ਤੇ ਕਿਲੇ ਦੇ ਵਿੱਚ ਬੈਠੇ raja dahir ਨੂੰ ਪਤਾ ਲੱਗਿਆ ਵੀ ਮੇਰੇ ਜਰਨੈਲ ਮਾਰੇ ਗਏ। ਤਾਂ ਅੰਦਰੋਂ ਫਿਰ ਕਹਿੰਦੇ ਵੀ ਆਪਣੀ ਤਲਵਾਰ ਲੈ ਕੇ raja dahir ਮੈਦਾਨੇ ਜੰਗ ਦੇ ਵਿੱਚ ਰਾਵੜਾ ਨਾਂ ਦਾ ਸਥਾਨ, ਰਾਵੜਾ ਨਾਂ ਦਾ ਸਥਾਨ ਜਿਹਨੂੰ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈਦਰਾਬਾਦ ਆਖਦੇ, ਉੱਥੇ ਉਸੇ ਸਥਾਨ ਤੇ ਲੜਾਈ ਹੋਈ ਸੀ ਇਹਨਾਂ ਦੀ, ਔਰ Muhammad bin Qasim ਤੇ raja dahir ਦੀ। ਉਸੇ ਜੰਗ ਦੇ ਦਰਮਿਆਨ ਫਿਰ ਇਹਨੇ ਕਹਿ ਲਓ ਕਿ ਮੈਦਾਨੇ ਜੰਗ ਦੇ ਵਿੱਚ ਆਇਆ ਤੇ ਯੁੱਧ ਕੀਤਾ Muhammad bin Qasim ਦੇ ਨਾਲ। ਇਸੇ ਸਮੇਂ ਦੌਰਾਨ ਦੱਸਿਆ ਜਾਂਦਾ ਵੀ ਕਿਸੇ ਸਿਪਾਹੀ ਨੇ ਹਮਲਾ ਕੀਤਾ, raja dahir ਦਾ ਸਿਰ ਧੜ ਨਾਲੋਂ ਅਲੱਗ ਕਰਤਾ ਤੇ ਉਸੇ ਜੰਗ ਦੇ ਦਰਮਿਆਨ ਫਿਰ raja dahir ਸ਼ਹੀਦੀ ਪਾ ਗਿਆ ਸੀਗਾ। ਇਹ ਸੀ ਅੱਜ ਆਪਾਂ ਗੱਲਬਾਤ ਕੀਤੀ ਉਹਨਾਂ ਕਹਿ ਸਕਦੇ ਹਾਂ ਕਿ raja dahir ਦੀ ਤੇ Muhammad bin Qasim ਦੀ, Muhammad bin Qasim ਦਾ ਅੰਤ ਕਿਵੇਂ ਹੋਇਆ, ਇਹ ਖਾਸ ਐਪੀਸੋਡ ਸੀ ਆਪਣਾ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।